ਇਹ ਤੋਂ ਪਹਿਲਾਂ ਆਪਾਂ ਬੀਡੀਓ ਬਲਾਕਸ ਦੇ ਵਿੱਚ ਮੀਟਿੰਗ ਕੀਤੀ ਪਿੰਡਾਂ ਦੇ ਕੰਮਾਂ ਲਈ, ਤੇ ਉੱਦਾਂ ਹੀ ਇਹ ਵੀ ਸਾਡਾ ਹਿੱਸਾ ਨਗਰ ਪੰਚਾਇਤ ਵੀ ਜਿਹੜੀਆਂ ਚਾਰੇ ਆ ਤੇ ਚਾਰੇ ਥਾਂ ਤੇ ਆਪਾਂ ਜਿਹੜੀ ਮੀਟਿੰਗਸ ਕਰ ਰਹੇ ਹਾਂ ਇਸੇ ਲਈ, ਕਿਉਂਕਿ ਪਿਛਲੇ ਆ ਜਿਹੜੇ ਇਲੈਕਸ਼ਨ ਦਾ ਸਮਾਂ ਚੱਲਿਆ, ਬੜਾ ਲੰਬਾ ਟਾਈਮ ਜਿਹੜਾ ਆ ਚੋਣ ਜਾਬਤਾ ਲੱਗਾ ਰਿਹਾ। ਕੰਮ ਜਿਹੜੇ ਸਟੈਂਡ ਸਟਿਲ ਤੇ ਸੀਗੇ ਉਹਨਾਂ ਨੂੰ ਅੱਗੇ ਤੋਰਨ ਲਈ, ਨਵੇਂ ਕੰਮ ਜਿਹੜੇ ਔਨ ਰਿਕਾਰਡ ਲੈਣ ਲਈ ਕਿ ਬਈ ਹੋਰ ਕਿਹੜੇ ਕੰਮ ਹੋਣ ਵਾਲੇ, ਕਿਉਂਕਿ ਜੇ ਆਪਾਂ ਪਬਲਿਕ ਨੂੰ ਪੁੱਛਾਂਗੇ ਨਹੀਂ ਤਾਂ ਸਾਨੂੰ ਪਤਾ ਕਿੱਦਾਂ ਲੱਗੂ ਕੰਮ ਹੋਣ ਵਾਲੇ ਕਿਹੜੇ ਆ। ਤਾਂ ਆਪਾਂ ਉਹਨਾਂ ਤੋਂ ਪੁੱਛ ਕੇ ਕੰਮ ਜਿਹੜੇ ਆ ਉਹਨਾਂ ਦੇ ਮਤੇ ਵੀ ਪਾ ਰਹੇ ਹਾਂ ਤੇ ਜਿਹੜੇ ਕੰਮ ਹੋਣ ਵਾਲੇ ਅੱਗੇ ਕਰਾ ਵੀ ਰਹੇ ਹਾਂ, ਤੇ ਜਿਹੜੇ ਪਿਛਲੇ ਹੋਏ ਕੰਮ ਆ ਉਹਨਾਂ ਰਿਵਿਊ ਕਰ ਰਹੇ ਹਾਂ। ਜਿੱਦਾਂ ਹੁਣ ਤੁਹਾਡੇ ਆਪ ਦੇ ਵੀ ਧਿਆਨ 'ਚ ਹੋਣਾ, ਜਿਹੜਾ ਫਾਇਰ ਬ੍ਰਿਗੇਡ ਵਾਲਾ ਸਿਸਟਮ ਹੈ, ਇਹ ਵੇਖੋ ਆਪਾਂ ਪਝੱਤਰ ਸਾਲ ਬਾਅਦ ਇਹ ਸਰਕਾਰ ਨੇ ਆ ਕੇ ਦਿੱਤਾ, ਤਾਂ ਉਹਦਾ ਅਸਰ ਵੀ ਦੇਖੋ ਕਿ ਐਤਕੀ ਕੋਈ ਕਿਤੇ ਕਣਕ ਦਾ ਕੋਈ ਦਾਣਾ ਵੀ ਨਹੀਂ ਸੜਿਆ ਤੇ ਹਰ ਥਾਂ ਪਹੁੰਚ ਕੇ ਜਿਹੜਾ ਬਚਾਅ ਕੀਤਾ। ਈਵਨ ਇੱਕ ਸਾਡੇ ਜਵਾਹਰ ਨਗਰ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਕਿਤੇ ਅੱਗ ਲੱਗ ਚੱਲੀ ਸੀ ਨਾੜ ਤੋਂ, ਉੱਥੇ ਜਾ ਕੇ ਫਾਇਰ ਬ੍ਰਿਗੇਡ ਨੇ ਜਿਹੜਾ ਗੁਰਦੁਆਰਾ ਸਾਹਿਬ ਵੀ ਬਚਾਇਆ।
ਔਰ ਅੱਜ ਤੁਸੀਂ ਪਬਲਿਕ ਨੂੰ ਮਿਲੇ ਹੋ ਇੱਥੇ ਸਰਕਾਰੀ ਦਫ਼ਤਰ ਦੇ ਵਿੱਚ, ਕੋਈ ਸਮੱਸਿਆਵਾਂ ਵੀ ਸਾਹਮਣੇ ਆਈਆਂ ਉਹਨਾਂ ਦੀ?
ਇਸ਼ੂ ਜੀ ਮਾਈਨਰ ਹੈ ਜੇ if you ask ਮੀ, ਕਿਉਂਕਿ ਗੱਲ ਅਸਲ 'ਚ ਇਹ ਹੈ, ਮੈਂ ਅੱਗੇ ਵੀ ਗੱਲ ਕਰਦਾ, ਜੇ ਟਾਈਮ ਰਹਿੰਦੇ ਜੀ ਇਸ਼ੂ ਨੂੰ ਤੁਸੀਂ ਸੋਲਵ ਕਰ ਦਿੰਦੇ ਆ ਤਾਂ ਉਹ ਇਸ਼ੂ ਜਿਹੜਾ ਆ ਉਹ ਖਤਮ ਹੋ ਜਾਂਦਾ, ਜੇ ਨਹੀਂ ਕਰਦੇ ਤਾਂ ਫਿਰ ਇੱਕ ਉਹ ਮੁੱਦਾ ਵੱਡਾ ਬਣ ਜਾਂਦਾ ਆ। ਤੇ ਉਹ ਇਹ ਇੱਦਾਂ ਦੇ ਬਹੁਤ ਭੁਲੱਥ ਦੇ ਤੇ ਖਾਸ ਕਰ ਮੁੱਦੇ ਆ ਜਿਹੜੇ ਪੁਰਾਣੇ ਲੀਡਰ ਰਹੇ ਆ, ਉਹਨਾਂ ਨੇ ਲੋਕਾਂ ਦੇ ਜਿਹੜੇ ਇਸ਼ੂ ਸੀ ਉਹਨਾਂ ਨੂੰ ਇਗਨੋਰ ਕਰਦੇ ਰਹੇ, ਆਪਣੀ ਮਸਤੀ 'ਚ ਜੀਂਦੇ ਰਹੇ, ਤਨਖਾਹਾਂ ਲੱਗਦੀਆਂ ਰਹੀਆਂ, ਪੈਨਸ਼ਨਾਂ ਲੈਂਦੇ ਰਹੇ, ਚੰਡੀਗੜ੍ਹ ਰਹਿੰਦੇ ਰਹੇ, ਪਰ ਉਹ ਜਿਹੜੇ ਇਸ਼ੂ ਨਾ ਹੱਲ ਹੋਣ ਕਰਕੇ ਅੱਜ ਉਹ ਅੱਜ ਦੇ ਸਭ ਤੋਂ ਵੱਧ ਗੰਭੀਰ ਮੁੱਦੇ ਬਣੇ ਪਏ, ਜਿਹ 'ਚੋਂ ਨਡਾਲੇ ਦਾ ਵੀ ਇਸ਼ੂ ਆ, ਆਹ ਜਿਹੜਾ ਪਿੰਡਾਂ 'ਚ ਪਾਣੀ ਭਰਨ ਦਾ ਇਸ਼ੂ, ਇਹ ਕੋਈ ਅੱਜ ਦਾ ਥੋੜ੍ਹਾ ਆ, ਇਹਨਾਂ ਨੂੰ ਬੜੇ ਟਾਈਮ ਪਹਿਲਾਂ ਜਿਹੜਾ ਆ ਇਹਨਾਂ ਨੂੰ ਰਿਜ਼ੋਲਵ ਕਰਨ ਦੀ ਲੋੜ ਸੀ। ਹੁਣ ਤਾਂ ਇਹ ਸਮਝ ਲਓ ਮੈਨੂੰ ਗਿਫਟ 'ਚ ਮਿਲ ਗਏ ਤੇ ਮੈਂ ਲਗਾਤਾਰ ਕੋਸ਼ਿਸ਼ ਕਰ ਰਿਹਾ, ਮੈਨੂੰ ਆਪਣੀ ਦਿਲੀ ਬੜੀ ਕਾਹਲ ਆ ਕਿ ਜਲਦੀ ਤੋਂ ਜਲਦੀ ਜਿਹੜੇ ਇਸ਼ੂ ਆ ਇਹਨਾਂ ਨੂੰ ਆਪਾਂ ਪ੍ਰੋਸੈਸ 'ਚ ਪਾ ਕੇ ਇਹਨਾਂ ਨੂੰ ਇੱਕ ਪਾਸੇ ਲਾ ਦਈਏ। ਇਹ ਤੋਂ ਪਹਿਲਾਂ ਆਪਾਂ ਬੀਡੀਓ ਬਲਾਕਸ ਦੇ ਵਿੱਚ ਮੀਟਿੰਗ ਕੀਤੀ ਪਿੰਡਾਂ ਦੇ ਕੰਮਾਂ ਲਈ, ਤੇ ਉੱਦਾਂ ਹੀ ਇਹ ਵੀ ਸਾਡਾ ਹਿੱਸਾ ਨਗਰ ਪੰਚਾਇਤ ਵੀ ਜਿਹੜੀਆਂ ਚਾਰੇ ਆ ਤੇ ਚਾਰੇ ਥਾਂ ਤੇ ਆਪਾਂ ਜਿਹੜੀ ਮੀਟਿੰਗਸ ਕਰ ਰਹੇ ਹਾਂ ਇਸੇ ਲਈ, ਕਿਉਂਕਿ ਪਿਛਲੇ ਆ ਜਿਹੜੇ ਇਲੈਕਸ਼ਨ ਦਾ ਸਮਾਂ ਚੱਲਿਆ, ਬੜਾ ਲੰਬਾ ਟਾਈਮ ਜਿਹੜਾ ਆ ਚੋਣ ਜਾਬਤਾ ਲੱਗਾ ਰਿਹਾ, ਕੰਮ ਜਿਹੜੇ ਸਟੈਂਡ ਸਟਿਲ ਤੇ ਸੀਗੇ ਉਹਨਾਂ ਨੂੰ ਅੱਗੇ ਤੋਰਨ ਲਈ, ਨਵੇਂ ਕੰਮ ਜਿਹੜੇ ਔਨ ਰਿਕਾਰਡ ਲੈਣ ਲਈ ਕਿ ਬਈ ਹੋਰ ਕਿਹੜੇ ਕੰਮ ਹੋਣ ਵਾਲੇ, ਕਿਉਂਕਿ ਜੇ ਆਪਾਂ ਪਬਲਿਕ ਨੂੰ ਪੁੱਛਾਂਗੇ ਨਹੀਂ ਤਾਂ ਸਾਨੂੰ ਪਤਾ ਕਿੱਦਾਂ ਲੱਗੂ ਕੰਮ ਹੋਣ ਵਾਲੇ ਕਿਹੜੇ ਆ। ਤਾਂ ਆਪਾਂ ਉਹਨਾਂ ਤੋਂ ਪੁੱਛ ਕੇ ਕੰਮ ਜਿਹੜੇ ਆ ਉਹਨਾਂ ਦੇ ਮਤੇ ਵੀ ਪਾ ਰਹੇ ਹਾਂ ਤੇ ਜਿਹੜੇ ਕੰਮ ਹੋਣ ਵਾਲੇ ਅੱਗੇ ਕਰਾ ਵੀ ਰਹੇ ਹਾਂ, ਤੇ ਜਿਹੜੇ ਪਿਛਲੇ ਹੋਏ ਕੰਮ ਆ ਉਹਨਾਂ ਰਿਵਿਊ ਕਰ ਰਹੇ ਹਾਂ। ਜਿੱਦਾਂ ਹੁਣ ਤੁਹਾਡੇ ਆਪ ਦੇ ਵੀ ਧਿਆਨ 'ਚ ਹੋਣਾ, ਜਿਹੜਾ ਫਾਇਰ ਬ੍ਰਿਗੇਡ ਵਾਲਾ ਸਿਸਟਮ ਹੈ, ਇਹ ਵੇਖੋ ਆਪਾਂ ਪਝੱਤਰ ਸਾਲ ਬਾਅਦ ਇਹ ਸਰਕਾਰ ਨੇ ਆ ਕੇ ਦਿੱਤਾ, ਤਾਂ ਉਹਦਾ ਅਸਰ ਵੀ ਦੇਖੋ ਕਿ ਐਤਕੀ ਕੋਈ ਕਿਤੇ ਕਣਕ ਦਾ ਕੋਈ ਦਾਣਾ ਵੀ ਨਹੀਂ ਸੜਿਆ ਤੇ ਹਰ ਥਾਂ ਪਹੁੰਚ ਕੇ ਜਿਹੜਾ ਬਚਾਅ ਕੀਤਾ। ਈਵਨ ਇੱਕ ਸਾਡੇ ਜਵਾਹਰ ਨਗਰ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਕਿਤੇ ਅੱਗ ਲੱਗ ਚੱਲੀ ਸੀ ਨਾੜ ਤੋਂ, ਉੱਥੇ ਜਾ ਕੇ ਫਾਇਰ ਬ੍ਰਿਗੇਡ ਨੇ ਜਿਹੜਾ ਗੁਰਦੁਆਰਾ ਸਾਹਿਬ ਵੀ ਬਚਾਇਆ।
ਔਰ ਅੱਜ ਤੁਸੀਂ ਪਬਲਿਕ ਨੂੰ ਮਿਲੇ ਹੋ ਇੱਥੇ ਸਰਕਾਰੀ ਦਫ਼ਤਰ ਦੇ ਵਿੱਚ, ਕੋਈ ਸਮੱਸਿਆਵਾਂ ਵੀ ਸਾਹਮਣੇ ਆਈਆਂ ਉਹਨਾਂ ਦੀ?
ਇਸ਼ੂ ਜੀ ਮਾਈਨਰ ਹੈ ਜੇ if you ask ਮੀ, ਕਿਉਂਕਿ ਗੱਲ ਅਸਲ 'ਚ ਇਹ ਹੈ, ਮੈਂ ਅੱਗੇ ਵੀ ਗੱਲ ਕਰਦਾ, ਜੇ ਟਾਈਮ ਰਹਿੰਦੇ ਜੀ ਇਸ਼ੂ ਨੂੰ ਤੁਸੀਂ ਸੋਲਵ ਕਰ ਦਿੰਦੇ ਆ ਤਾਂ ਉਹ ਇਸ਼ੂ ਜਿਹੜਾ ਆ ਉਹ ਖਤਮ ਹੋ ਜਾਂਦਾ, ਜੇ ਨਹੀਂ ਕਰਦੇ ਤਾਂ ਫਿਰ ਇੱਕ ਉਹ ਮੁੱਦਾ ਵੱਡਾ ਬਣ ਜਾਂਦਾ ਆ। ਤੇ ਉਹ ਇਹ ਇਦਾਂ ਦੇ ਬਹੁਤ ਭੁਲੱਥ ਦੇ ਤੇ ਖਾਸ ਕਰ ਮੁੱਦੇ ਆ, ਜਿਹੜੇ ਪੁਰਾਣੇ ਲੀਡਰ ਰਹੇ ਆ ਉਹਨਾਂ ਨੇ ਲੋਕਾਂ ਦੇ ਜਿਹੜੇ ਇਸ਼ੂ ਸੀ ਉਹਨਾਂ ਨੂੰ ਇਗਨੋਰ ਕਰਦੇ ਰਹੇ, ਆਪਣੀ ਮਸਤੀ 'ਚ ਜੀਂਦੇ ਰਹੇ, ਤਨਖਾਹਾਂ ਲੱਗਦੀਆਂ ਰਹੀਆਂ, ਪੈਨਸ਼ਨਾਂ ਲੈਂਦੇ ਰਹੇ, ਚੰਡੀਗੜ੍ਹ ਰਹਿੰਦੇ ਰਹੇ, ਪਰ ਉਹ ਜਿਹੜੇ ਇਸ਼ੂ ਨਾ ਹੱਲ ਹੋਣ ਕਰਕੇ ਅੱਜ ਉਹ ਅੱਜ ਦੇ ਸਭ ਤੋਂ ਵੱਧ ਗੰਭੀਰ ਮੁੱਦੇ ਬਣੇ ਪਏ, ਜਿਹ 'ਚੋਂ ਨਡਾਲੇ ਦਾ ਵੀ ਇਸ਼ੂ ਆ, ਆ ਜਿਹੜਾ ਪਿੰਡਾਂ 'ਚ ਪਾਣੀ ਭਰਨ ਦਾ ਇਸ਼ੂ, ਇਹ ਕੋਈ ਅੱਜ ਦਾ ਥੋੜ੍ਹਾ ਆ। ਇਹਨਾਂ ਨੂੰ ਬੜੇ ਟਾਈਮ ਪਹਿਲਾਂ ਜਿਹੜਾ ਆ ਇਹਨਾਂ ਨੂੰ ਰਿਜ਼ੋਲਵ ਕਰਨ ਦੀ ਲੋੜ ਸੀ। ਹੁਣ ਤਾਂ ਇਹ ਸਮਝ ਲਓ ਮੈਨੂੰ ਗਿਫਟ 'ਚ ਮਿਲ ਗਏ ਤੇ ਮੈਂ ਲਗਾਤਾਰ ਕੋਸ਼ਿਸ਼ ਕਰ ਰਿਹਾ, ਮੈਨੂੰ ਆਪਣੇ ਦਿਲੀ ਬੜੀ ਕਾਹਲ ਆ ਕਿ ਜਲਦੀ ਤੋਂ ਜਲਦੀ ਜਿਹੜੇ ਇਸ਼ੂ ਆ ਇਹਨਾਂ ਨੂੰ ਆਪਾਂ ਪ੍ਰੋਸੈਸ 'ਚ ਪਾ ਕੇ ਇਹਨਾਂ ਨੂੰ ਇੱਕ ਪਾਸੇ ਲਾ ਦਈਏ।